ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਮੇਰੇ ਪਿੰਡ ਭੈਣੀ ਜੱਸਾ ਸਰਕਾਰੀ ਹਾਈ ਸਕੂਲ ਵਿੱਚ ਤੀਆਂ ਦਾ ਰੰਗਾ ਰੰਗ ਪ੍ਰੋਗਰਾਮ ਮਨਾਇਆ ਗਿਆ, ਜਿਸ ਵਿੱਚ ਨਗਰ ਪੰਚਾਇਤ ਤੇ ਪਿੰਡ ਭੈਣੀ ਜੱਸਾ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੰਨਾ ਸੋਹਣਾ ਉਪਰਾਲਾ ਕਰਕੇ ਧੀਆਂ ਧਿਆਣੀਆਂ ਨੂੰ ਮੁੱਖ ਰੱਖ ਕੇ ਪਿੰਡ ਵਿੱਚ ਤੀਆਂ ਦਾ ਜਿਹੜਾ ਪ੍ਰੋਗਰਾਮ ਕਰਵਾਇਆ ਗਿਆ। ਥੋੜ੍ਹਾ ਸਮਾਂ ਪਹਿਲਾਂ ਇਹੀ ਕੁੜੀਆਂ ਇਸ ਸਰਕਾਰੀ ਸਕੂਲ ਦੇ ਵਿੱਚ ਦਸਵੀਂ ਕਰਕੇ ਗਈਆਂ ਅਤੇ ਉਸ ਤੋਂ ਬਾਅਦ ਹਨਾ ਵੱਖੋ ਵੱਖ ਆਪਣੇ ਰਸਤੇ ਚੁਣ ਲਏ। ਕਿਸੇ ਨੇ ਪਲੱਸ ਵਨ, ਪਲੱਸ ਟੂ ਕਰ ਲਈ ਅਤੇ ਕਿਸੇ ਨੇ ਮੈਰਿਜ ਕਰਵਾ ਲਈ। ਉਸ ਤੋਂ ਬਾਅਦ ਇੱਕ ਵਾਰ ਇਕੱਠੀਆਂ ਹੋਈਆਂ ਕੁੜੀਆਂ ਮੁੜ ਕੇ ਨਹੀਂ ਮਿਲ ਪਾਉਂਦੀਆਂ, ਕਿਉਂਕਿ ਫੋਨਾਂ 'ਤੇ ਗੱਲ ਹੋ ਜਾਂਦੀ ਹੈ, ਪਰ ਇਕੱਠੇ ਹੋਣਾ, ਆਪਣੀ ਕਬੀਲਦਾਰੀਆਂ ਦੇ ਵਿੱਚ ਉਲਝਣਾ ਬਹੁਤ ਵੱਡੀ ਗੱਲ ਹੋ ਜਾਂਦੀ ਹੈ। ਉਸ ਤੋਂ ਬਾਅਦ ਇਕੱਠੇ ਹੋਣਾ ਨਾਲ ਸਿਰਫ ਇੱਕ ਜਾਂ ਦੋ ਮਿੰਟ ਹੀ ਬਤੀਤ ਹੁੰਦੇ ਨੇ, ਉਸ ਤੋਂ ਬਾਅਦ ਆਪੋ ਆਪਣੇ ਘਰਾਂ ਨੂੰ ਫੇਰ ਚਲੀਆਂ ਜਾਂਦੀਆਂ ਨੇ। ਅਤੇ ਇਸ ਵਾਰ ਪੰਚਾਇਤ ਨੇ ਇੰਨਾ ਸੋਹਣਾ ਉਪਰਾਲਾ ਕਰਕੇ ਸਾਢੇ ਤਿੰਨ ਚਾਰ ਘੰਟਿਆਂ ਦੇ ਪ੍ਰੋਗਰਾਮ ਵਿੱਚ ਇਕੱਠੇ ਦੁੱਖ ਸੁੱਖ ਸਾਂਝੇ ਕਰਨ ਦਾ ਮੌਕਾ ਦਿੱਤਾ, ਜਿਸ ਵਿੱਚ ਕੁੜੀਆਂ ਮੇਰੀਆਂ ਭੈਣਾਂ ਬਹੁਤ ਖੁਸ਼ ਸਨ ਅਤੇ ਆਪੋ ਆਪਣੇ ਦਿਲ ਦੀਆਂ ਗੱਲਾਂ ਸਾਂਝੀਆਂ ਕਰੀਆਂ ਅਤੇ ਰਵਾਇਤੀ ਪੰਜਾਬੀ ਬੋਲੀਆਂ ਪਾ ਕੇ ਪੰਚਾਇਤ ਦਾ ਵੀ ਧੰਨਵਾਦ ਕੀਤਾ ਅਤੇ ਆਪਣਾ ਵੀ ਮਨ ਜਿਹੜਾ ਪੂਰਾ ਸੰਤੁਸ਼ਟ ਖੁਸ਼ ਕੀਤਾ।
ਰੋਟੀ ਖਾਂਦਾ ਥਾਲੀ 'ਚ, ਪਾਣੀ ਪੀਂਦਾ ਨਲਕੇ ਤੋਂ, ਡਰਦਾ ਨੀ ਡਰਦਾ ਮੇਰੇ ਦਬਕੇ ਤੋਂ, ਡਰਦਾ ਨੀ ਡਰਦਾ ਮੇਰੇ ਦਬਕੇ ਤੋਂ, ਡਰਦਾ ਨੀ ਡਰਦਾ ਮੇਰੇ ਦਬਕੇ ਤੋਂ, ਡਰਦਾ ਨੀ। ਦੋਨੇ ਭੈਣਾਂ ਨੱਚੀਏ, ਸਹੁਰੇ ਨੱਚੀਏ, ਜਠਾਣੀਆਂ ਜਠਾਣੀਆਂ। ਸੱਸਾਂ ਸੱਸਾਂ ਹਰ ਕੋਈ ਕਹਿੰਦਾ, ਰੀਸ ਨਾ ਹੁੰਦੀ ਮਾਵਾਂ ਦੀ, ਮੈਂ ਵਸਲੀ ਮੈਂ ਵਸਲੀ ਦਰਿਆਵਾਂ ਦੀ।
ਵੀਰ ਮੇਰੇ ਨੇ ਚਰਖਾ, ਵੀਰ ਮੇਰੇ ਨੇ ਚਰਖਾ।
ਸੱਸਾਂ ਹੁੰਦੀਆਂ ਧਰਮ ਦੀਆਂ ਮਾਵਾਂ, ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਂ। ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਂ। ਚੱਕਲੋ। ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਂ।
ਨੂੰਹਾਂ ਨੂੰਹਾਂ ਹਰ ਕੋਈ ਕਹਿੰਦਾ, ਨੂੰਹਾਂ ਹੁੰਦੀਆਂ ਧਰਮ ਦੀਆਂ ਧੀਆਂ, ਨਾਲੇ ਨੂੰਹਾਂ ਸੁੱਖ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਂ। ਨਾਲੇ ਨੂੰਹਾਂ ਸੁੱਖ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਂ।
ਸਹੁਰੇ ਭੈਣਾਂ ਨੱਚੀਏ, ਸਹੁਰੇ ਨੱਚੀਏ, ਦਰਾਣੀਆਂ ਜਠਾਣੀਆਂ।
ਰਾਣੀ ਦੁੱਧ ਰਿੜਕੇ ਜਠਾਣੀ ਦੁੱਧ ਰਿੜਕੇ ਮੈਂ ਲੈਨੀ ਆਂ ਵਿੜਕਾਂ ਵੇ ਸਿੰਘਾ ਲਿਆ ਬੱਕਰੀ ਦੁੱਧ ਰਿੜਕਾਂ ਵੇ, ਸਿੰਘਾ ਲਿਆ ਬੱਕਰੀ ਰਿੜਕਾਂ ਵੇ, ਸਿੰਘਾ ਲਿਆ।
ਹੂੰ ਨਾ ਇੱਕ ਹੀ ਆ। ਤੇਰੇ ਡੈਡੀ ਕੋਲ ਆ।
ਵਾਰੀ ਵਰਸੀ ਖੱਟਣ ਗਿਆ ਸੀ, ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਛੋਲੇ ਨੀ ਮੈਂ ਸੱਸ ਕੁੱਟਣੀ ਕੁੱਟਣੀ ਸੰਦੂਕਾਂ ਓਲੇ ਨੀ, ਮੈਂ ਸੱਸ ਕੁੱਟਣੀ ਕੁੱਟਣੀ ਸੰਦੂਕਾਂ ਓਲੇ।
ਮਹਿਤਾਬ ਕਿੱਧਰ ਗਿਆ ਓਏ? ਮਹਿਤਾਬ ਓਏ।
ਆਈ ਨੀ ਮੇਲਣੇ ਜਾਈ ਨੀ ਮੇਲਣੇ, ਬਣ ਕੇ ਪਰੌਣੀ ਜਾਈ ਨੀ ਬਣ ਕੇ ਪਰੌਣੀ ਜਾਈ ਨੀ। ਮੇਰੇ ਨਾਲ ਲੜਦੀ ਵੇ ਤੈਨੂੰ ਦੱਸੂਗੀ ਕੱਲੇ ਨੂੰ, ਲੈ ਜਾ ਫੌਜੀਆ ਵੇ ਮੈਨੂੰ ਨਾਲ ਤੂੰ ਬੰਬੇ ਨੂੰ, ਲੈ ਜਾ ਫੌਜੀਆ ਵੇ ਮੈਨੂੰ ਨਾਲ ਤੂੰ ਬੰਬੇ ਨੂੰ। ਕਦੇ ਹੂੰ ਕਰਕੇ ਕਰਕੇ ਕਿਹੜਾ ਦੇ ਦੇ ਨੀ ਪਟਿਆਰੇ ਲੰਮੀ ਬਾਂਹ ਕਰਕੇ, ਕਿਹੜਾ ਦੇ ਦੇ ਨੀ ਪਟਿਆਰੇ ਲੰਮੀ ਬਾਂਹ ਕਰਕੇ।
ਮਾਈਕ 'ਚ ਬੋਲਿਆ ਕਰੋ। ਇੱਕ ਇੱਕ ਬੋਲੀ ਆ ਮੈਂ ਅੱਗੇ ਪਾਲਿਆ ਕਰੋ, ਕਹਿੰਦੇ ਪਾਲਿਆ ਕਰੋ। ਆ ਮੈਂ ਕਹਾਂ
ਰਹਿੰਦੀ ਬੇਬੇ ਫੌਜੀ ਤੇ ਸਦਾ ਨਿਭਾਉਂਦੀ ਰਹਿੰਦੀ, ਬੇਬੇ ਫੌਜੀ ਤੇ ਸਦਾ ਨਿਭਾਉਂਦੀ ਬੇਬੇ।
ਹੁਣ ਸਹੀ ਆ। ਫਿਰ ਉਹ ਉਲਝੀ ਜਾਂਦੀ ਆ ਗੱਲ ਬਣੇ। ਹੁਣ ਵਧੀਆ ਸੋਹਣਾ ਲੱਗਣ ਲੱਗਾ ਸਾਰਾ ਪ੍ਰੋਗਰਾਮ, ਨਾਲੇ ਬੋਲੀ ਵਧੀਆ ਆਪਣੀ।